ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਇਸ ਦੀ ਰਹਿਮਾਈ ਹੇਟ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਕਾਤਲਾਨਾ ਹਮਲੇ ਨੂੰ ਬਟਾਲਾ ਪੁਲਿਸ ਨੇ ناکਾਮ ਕਰਦੇ ਹੋਏ ਚਾਰ ਮੁਲਜ਼ਮ ਗ੍ਰਿਫਤਾਰ ਕਰਤੇ ਔਰ ਇਹਦੇ ਚ ਹਥਿਆਰ ਵੀ ਬਰਾਮਦ ਕਰ ਲਏ ਬੇਸਿਕਲੀ 2 April ਸਾਡਾ ਫਤਗੜ ਚੂੜੀਆਂ ਸਬਡਿਵੀਜ਼ਨ ਹੈ ਉਥੇ ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਉਸ ਇਨਫੋਰਮੇਸ਼ਨ ਤੇ ਬੇਸਿਸ ਤੇ ਇਹਨਾਂ ਨੇ ਇੱਕ ਮੋਟਰਸਾਈਕਲ ਨੂੰ ਇੰਟਰਸੈਪਟ ਕਰ ਲਿਆ ਤਾਂ ਉਥੇ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਉਹਦੇ ਵਿੱਚ ਇੱਕ ਦਾ ਨਾਮ ਸੀਗਾ ਅਭੀ ਮਸੀ ਐਂਡ ਦੂਜੇ ਦਾ ਨਾਮ ਸੀਗਾ ਇੰਦਰਸ ਮਸੀ ਉਦੋਂ ਇਹਨਾਂ ਕੋਲ ਇੱਕ ਮੈਗਜ਼ੀਨ ਐਂਡ ਕੁਝ ਰੋਂਦ ਬਰਾਮਦ ਹੋਏ ਸੀਗੇ ਜਦੋਂ ਇਹ ਰਿਕਵਰੀ ਹੋਈ ਇਨੀਸ਼ੀਅਲੀ ਅਸੀਂ ਆਰਮਜ਼ ਐਕਟ ਦੇ ਵਿੱਚ ਪਰਚਾ ਦਿੱਤਾ ਤਾਂ ਡੂਰਿੰਗ ਕੁਛ ਗੱਛਾ ਫਿਰ ਜਦੋਂ ਅਸੀਂ ਇਹਨਾਂ ਨੂੰ ਕੁਐਸਚਨਿੰਗ ਕੀਤੀ ਤਾਂ ਉਹਦੇ ਵਿੱਚ ਪ੍ਰੋਪਰ ਇੱਕ ਕਾਂਸਪੀਰੇਸੀ ਸਾਹਮਣੇ ਆਈ ਤਾਂ ਇਹਦੇ ਵਿੱਚ ਬੇਸਿਕਲੀ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਦੁਕਾਨਦਾਰ ਹੈ ਬੌਬੀ ਨਾਮ ਦਾ ਤਾਂ ਉਸ ਦੁਕਾਨਦਾਰ ਤੇ ਉਤੇ ਇੱਕ ਬਾਹਰ ਬੈਠਾ ਕ੍ਰਿਮੀਨਲ ਹੈ ਜੀਵਨ ਫੌਜੀ ਉਸਨੇ ਪਹਿਲਾਂ ਵੀ ਦੋ ਤਿੰਨ ਵਾਰੀ ਹਮਲੇ ਕਰਾਈ ਹੈ ਸੋ ਔਰ ਐਕਸਟਰੋਸ਼ਨ ਦੇ ਪੈਸੇ ਮੰਗਦਾ ਸੀਗਾ ਤਾਂ ਐਦਕੀ ਵੀ ਜਦੋਂ ਪਿੱਛੇ ਉਹ ਸਫਲ ਨਹੀਂ ਹੋਏ ਤਿੰਨ ਮੁਕਦਮੇ ਪਹਿਲਾਂ ਵੀ ਉਹਦੇ ਵਿੱਚ ਦਰਜ ਹੈਗੇ ਨੇ ਇੱਕ 99 ਨੰਬਰ ਮੁਕਦਮਾ 2023 ਦਾ ਇੱਕ 41 ਨੰਬਰ ਮੁਕਦਮਾ ਹੈ 2024 ਦਾ 196 एवी 2024 ਦਾ ਤਾਂ ਪਹਿਲਾਂ ਵੀ ਤਿੰਨ ਵਾਰੀ ਉਸ ਦੁਕਾਨ ਤੇ ਹਮਲੇ ਹੋ ਚੁੱਕੇ ਨੇ ਤੇ ਚੌਥੀ ਵਾਰੀ ਜੀਵਨ ਫੌਜੀ ਨੇ ਇਹ ਛੜੀਯੰਤਰ ਰਚਾ ਸੀਗਾ ਤਾਂ ਇਹਦੇ ਵਿੱਚ ਇੱਕ ਬੰਦਾ ਹੈ ਇੱਕ ਸੁਖਨੂਰ ਸੂਬਾ ਉਹਨੂੰ ਰੋਪਨ ਕੀਤਾ ਸੀਗਾ ਤਾਂ ਉਹਨੂੰ ਕਿਹਾ ਸੀਗਾ ਕਿ ਤੁਸੀਂ ਮੈਨੂੰ ਇੱਕ ਮੋਡਿਊਲ ਦੇ ਦਿਓ ਇੱਕ ਸ਼ੂਟਿੰਗ ਮੋਡਿਊਲ ਦੇ ਦਿਓ ਤਾਂ ਇਹ ਜਿਹੜਾ ਸੁਖਨੂਰ ਸੂਬਾ ਹੈ ਇਹਨਾਂ ਨੇ ਅਬੀ ਔਰ ਇੰਦਰਸ ਨੂੰ ਰਿਕਰੂਟ ਕਰ ਲਿਆ ਸੀਗਾ ਟੂ ਕੈਰੀ ਆਊਟ ਸ਼ੂਟਿੰਗ ਐਟ ਦ ਸ਼ਾਪ ਤਾਂ ਜਦੋਂ ਇਹ ਫੜੇ ਗਏ ਇੱਕ ਤਾਂ ਇਹਨਾਂ ਨੇ ਆਪਣਾ ਕਨੈਕਸ਼ਨ ਸੂਬੇ ਦੇ ਨਾਲ ਉਹ ਸਾਹਮਣੇ ਆਇਆ ਤਾਂ ਕਿ ਇੰਸਟਾਗ੍ਰਾਮ ਦੇ ਉੱਤੇ ਉਹਦੇ ਨਾਲ ਗੱਲ ਹੋ ਰਹੀ ਸੀਗੀ ਫਰਦਰ ਇਹ ਜਿਹੜਾ ਇਹਨਾਂ ਕੋਲ ਮੈਗਜ਼ੀਨ ਬਰਾਮਦ ਹੋਏ ਬਾਤ ਹਥਿਆਰ ਵੀ ਬਰਾਮਦ ਹੋਏ ਇਹ ਇਹਨਾਂ ਨੇ ਇੱਕ ਗਗਨਦੀਪ ਕਰਕੇ ਬੰਦਾ ਹੈ ਉਹਦੇ ਕੋਲੋਂ ਲੈ ਲਿਆ ਸੀਗਾ ਉਹ ਗਗਨਦੀਪ ਇੱਕ ਜਦੋਂ ਬਾਦਸ਼ਹ ਗ੍ਰਿਫਤਾਰ ਹੋਇਆ ਉਹ ਚ ਇਹ ਪਤਾ ਲੱਗਾ ਕਿ ਡਾਇਰੈਕਟ ਟੱਚ ਸੀਗਾ ਜੀਵਨ ਫੌਜੀ ਦੇ ਤਾਂ ਉਹਦੇ ਨਾਲ ਡਾਇਰੈਕਟ ਗੱਲਬਾਤ ਕਰਦਾ ਸੀਗਾ ਤਾਂ ਜੀਵਨ ਫੌਜੀ ਦੇ ਕੈਂਟ ਤੇ ਗਗਨਦੀਪ ਨੇ ਇਹ ਜਿਹੜਾ ਸ਼ੂਟਿੰਗ ਮੋਡਿਊਲ ਹੈ ਇਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਾਏ ਸੀਗੇ ਤਾਂ ਇਸ ਕੇਸ ਦੇ ਵਿੱਚ ਫਰਦਰ ਕੁਐਸਚਨਿੰਗ ਕਰਦੇ ਹੋਏ ਤਫ਼ਤੀਸ਼ ਕਰਦੇ ਹੋਏ ਇੱਕ ਹੋਰ ਐਂਟੀਟੀ ਹੈ ਅਮਰਪ੍ਰੀਤ ਕੁਮਾਰ ਉਹਨੂੰ ਵੀ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਹਨੇ 2 April ਨੂੰ ਉਸ ਦੁਕਾਨ ਤੇ ਉੱਤੇ ਜਾ ਕੇ ਰੈਕੀ ਕੀਤੀ ਸੀਗੀ this is one day before the visit of honorable governor ta ye bahut changa kaam hoya do pistol assi ide ch recover kar liye hai kuch magazines recover hoye hai and roon bhi baramad hoye hai ta parcha jada shuru ch arms act de vich assi darsh kar liya siga ode vich mutallqa jade sections hai bns de 55 kaat subsection 2 section 3 subsection 5 aur 111 ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਇੱਕ ਸੈਕਸ਼ਨ ਹੁੰਦਾ ਹੈ ਬੀ ਐਨ ਐਸ ਦੇ ਵਿੱਚ ਉਹ ਅਸੀਂ ਇਹਦੇ ਵਿੱਚ ਇਨਵੋਕ ਕੀਤਾ ਹੈਗਾ ਇਹਦੇ ਵਿੱਚ ਗੌਰਤਲਬ ਗੱਲ ਇਹ ਹੈ ਕਿ ਪਿੱਛੇ ਵੀ ਇਹਨੇ ਤਿੰਨ ਇਨਸੀਡੈਂਟਸ ਉੱਤੇ ਕਰਾਏ ਸੀਗੇ ਆਲ 3 ਟਾਈਮਸ ਜਿਹੜੇ ਬੰਦੇ ਉਹਦੇ ਵਿੱਚ ਸ਼ਾਮਿਲ ਸੀਗੇ ਉਹ ਬਟਾਲਾ ਪੁਲਿਸ ਨੇ ਟਰੇਸ ਕਰ ਲਿਆ ਐਂਡ ਉਹਦੇ ਵਿੱਚ ਇੱਕ ਕੁਝ ਕੇਸਿਸ ਦੇ ਵਿੱਚ ਐਨਕਾਊਂਟਰ ਵੀ ਹੋਏ ਤਾਂ ਕੋਈ ਵੀ ਕੇਸ ਅਨਟ੍ਰੇਸ ਨਹੀਂ ਰਹਾ ਇਹ ਵਾਲਾ ਅਸੀਂ ਵਾਰਦਾਤ ਹੋਣ ਤੋਂ ਪਹਿਲਾਂ ਹੀ ਰੋਕ ਲਿਆ ਅ ਤਾਂ ਇਹਦੇ ਵਿੱਚ ਜਦੋਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ ਜਿਹੜੇ ਗਰਾਉਂਡ ਤੇ ਮੋਡਿਊਲਸ ਜੇ ਰਿਕਰੂਟ ਕਰਦੇ ਹੈ ਤਾਂ ਉਹਨਾਂ ਨੂੰ ਗੁੰਮਰਾ ਕਰਦੇ ਹੈ ਕੋਈ ਲਾਲਚ ਦਿੰਦੇ ਹੈ ਤਾਂ ਮੇਰੇ ਵੱਲੋਂ ਇਹ ਮੈਸੇਜ ਵੀ ਹੋਗਾ ਸਾਰੇ ਨੌਜਵਾਨਾਂ ਨੂੰ ਕਿ ਇਹੋ ਜੇ ਜਿਹੜਾ ਇਹ ਬਹਿਕਾਵਾ ਹੈ ਜਾਂ ਇਹ ਜਿਹੜੀ ਲਾਲਚ ਬੰਦੇ ਦਿੰਨੇ ਹੈ ਇਹਦੇ ਚ ਕੁਝ ਹਾਸਲ ਨਹੀਂ ਹੁੰਦਾ ਪਿੱਛੇ ਜਿੰਨੀ ਵੀ ਵਾਰਦਾਤਾਂ ਹੈਗੀਆਂ ਉਹਦੇ ਵਿੱਚ ਸਾਰੇ ਮਲਜ਼ਮ ਜੇਲ੍ਹ ਦੇ ਵਿੱਚ